ਵੀ ਮਿੱਤਰੋ, ਸਾਡੇ ਪਿੰਡ ਦੇ ਵਿੱਚ ਅੱਜ ਵੀ ਬੀੜੀਆਂ ਦਾ ਦੌਰ ਪੂਰਾ ਚੱਲ ਰਿਹਾਗਾ, ਜਿਵੇਂ ਪਿਛਲੇ ਜ਼ਮਾਨਿਆਂ ਦੇ ਵਿੱਚ ਚੱਲਦਾ ਸੀਗਾ ਉਹੀ ਕੁਛ ਹੈਗਾ। ਵਿੱਚ ਬਾਬੇ ਕਹਿੰਦੇ ਜੀ ਅਸੀਂ ਬਾਹਲੇ ਕੰਮ ਕਰਦੇ, ਪਰ ਅੱਜ ਕੱਲ ਨੌਜਵਾਨ ਵੀ ਫੁੱਲ ਕੰਮ ਕਰਦੇ ਨੇਗੇ। ਐਦੂ ਪਹਿਲਾਂ ਬਾਈ ਕਾਇ ਕਿੱਲਿਆਂ ਦਾ ਕਰਤਾ ਟੋਕਾ?
ਸੱਤ ਕਿੱਲਿਆਂ ਦਾ ਜੀ।
ਸੱਤ ਦਾ ਦਾ ਨਿਮੇੜਤਾ। ਦੋਸਤੋ ਦੇਖੋ, ਸਾਰੇ ਨਵੀਂ ਉਮਰ ਦੇ ਮੁੰਡੇ ਨੇਗੇ। ਕਿੱਥੇ ਕਿੱਥੇ ਚੱਲੀ ਜਾਂਦਾ ਬੀੜੀਆਂ ਦਾ ਦੌਰ, ਦੱਸਿਓ ਜ਼ਰੂਰ। ਹੜੰਬੇ ਨਾਲ ਵੀ ਬਣਾਉਣਾ। ਵੱਡੀ ਗੱਲ ਕੀ ਹੈਗੀ ਵੀ ਇੱਥੇ ਬਾਈ ਸਾਰੇ ਬੰਦੇ ਇੱਕ ਬੀੜੀਆਂ ਆਏ ਹੋਏ ਬਈ ਸਾਰੇ?
ਹਾਂਜੀ ਹਾਂ।
ਸਾਰੇ ਬੰਦੇ ਬੀੜੀ ਵਾਲੇ ਹੋਏ?
ਬਿਲਕੁਲ ਜੀ।
ਤੇ ਇੱਧਰ ਵੀ ਬਾਈ ਆ, ਬਾਈ ਤੋਂ ਫਿਰਦੇ ਆ। ਬਾਈ, ਇੱਕ ਵੀ ਬੰਦਾ ਦਿਹਾੜੀ ਵਾਲਾ ਨਹੀਂ ਹੈਗਾ?
ਨਾ ਨਾ ਬਾਈ, ਦਿਹਾੜੀ ਵਾਲਾ ਕੋਈ ਨਹੀਂ, ਸਾਰੇ ਆਈ ਆਏ ਨੇ।
ਅੱਛਾ, ਸਾਰੇ ਯਾਰੀ ਦੋਸਤੀ ਵਾਲੇ ਨੇਗੇ।
ਹਾਂ ਹਾਂ ਬਾਈ।
ਕਿੰਨੇ ਕਿੰਨੇ ਨਿਮੇੜ ਦੋਗੇ ਹੱਥ ਨੂੰ?
ਹੱਥ ਨੂੰ ਬਈ ਦੋ ਕਿੱਲੇ ਹੋਰ ਕਰ ਦਾਂਗੇ।
ਦੋ ਕਿੱਲੇ ਕਰੋਗੇ ਹੈ?
ਬਸ ਹਾਂ, ਦੋ ਕਿੱਲੇ ਕੁ ਕਰਾਂਗੇ ਯਾਰ।
ਅੱਛਾ, ਦੋ ਹੀ ਰਹਿ ਗਏ ਕਿ ਵੱਧ ਪਏ ਨੇ?
ਨਾ ਨਾ, ਰਹੀ ਦੋ ਗਏ।
ਦੋ ਰਹਿ ਗਏ। ਇੱਧਰ ਆ ਮੁੰਡੇ ਸਾਰੇ ਨਵੀਂ ਉਮਰ ਦੇ ਮੁੰਡੇ ਨੇ, ਤੁਹਾਨੂੰ ਦਿਖਾਉਣਾਗਾ। ਲੋਹਾ ਖੇਡ ਦੇ ਵਿੱਚ ਪਹਿਲਾਂ ਵਾਲਾ ਜ਼ਮਾਨਾ ਚੱਲੀ ਜਾਂਦਾਗਾ, ਤੂੜੀ ਹੱਥੀ ਟੋਕਾ ਕਰਦੇ ਨੇ। ਇੱਧਰ ਚੇਗੂ ਨਹੀਂ ਫਿਰਦੇ। ਕਿਵੇਂ ਹੋ ਬਾਈ? ਜ਼ੋਰ ਜਵਾਨੀ ਚ ਪੂਰਾ ਗਾ? ਪੂਰਾ ਫੁੱਲ ਆ ਜ਼ੋਰ ਜਵਾਨੀ ਚ। ਤੇ ਕਿੱਥੇ ਕਿੱਥੇ ਚੱਲਦਾ ਅੱਜ ਵੀ, ਮੰਨ ਲਓ ਵੀ ਕਿੱਥੇ ਕਿੱਥੇ ਚੱਲਦਾ ਦੌਰ ਅੱਜ ਵੀ, ਮੰਨ ਲਓ ਵੀ ਹੱਥੀ ਵੱਢਣ ਦਾ ਤੇ ਬੀੜੀਆਂ ਦਾ, ਦੱਸਿਓ ਜ਼ਰੂਰ। ਇੱਧਰ ਬਾਈ ਆਉਂਦਾ। ਤੇ ਬਾਈ ਕੋਈ ਸੁਨੇਹਾ ਲੈਣਾ ਹੋਵੇ?
ਬਸ ਸੁਨੇਹਾ ਬਾਈ, ਏਕਾ ਸਾਡਾ ਫੁੱਲ ਆ, ਅੱਜ ਵੀ ਬੀੜੀਆਂ ਦਾ ਦੌਰ ਆ।
ਹਾਂ, ਲੋਹਾ ਖੇੜ ਚ।
ਲੋਹਾ ਖੇੜੇ ਚ।
ਹੋਰ ਬਾਈ ਠੀਕ ਹੋ?
ਠੀਕ ਆ ਜੀ, ਠੀਕ ਆ।
ਇੱਧਰ ਬਾਈ ਫਿਰਦੇ ਨੇ, ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ। ਵਿੱਚ ਕਹਿੰਦੇ ਸੀਗੇ ਵੀ ਨਸ਼ਾ ਵਾਲਾ ਹੋ ਗਿਆ ਪੰਜਾਬ 'ਚ, ਇਹਦਾ ਕਿਤੇ ਨਾ ਕਿਤੇ ਆ ਦੋਸਤੋ, ਇੱਥੇ ਦਾ ਪੂਰਾ ਓਕੇ ਰਿਪੋਰਟ ਆ। ਵੀਹ ਪੱਚੀ ਬੰਦੇ ਹੈਗੇ ਨੇ ਹਨਾ?
ਹਾਂ ਹਾਂ ਬਾਈ, ਸਾਰੇ ਹੀ ਆਏ ਨੇ ਯਾਰ ਬੇਲੀ।
ਸਾਰੇ ਯਾਰ ਬੇਲੀ ਨੇ, ਘੜੀਸਾਂ ਪਾ ਰੱਖੀ ਨੇ ਕੰਮ ਨੂੰ। ਤੇ ਇੱਧਰ ਬਾਈ ਫਿਰਦਾਗਾ, ਸਾਰੇ ਫਿਰਦੇ ਨੇ ਨੌਜਵਾਨ, ਚੜ੍ਹਦੀ ਕਲਾ ਦੇ ਵਿੱਚ ਨੇਗੇ। ਤੇ ਆਹ ਬਾਈ ਨੇਗੇ, ਕਿਵੇਂ ਹੋ, ਠੀਕ ਹੋ?
ਹਾਂਜੀ ਹਾਂ, ਠੀਕ ਆ।
ਸਾਰੇ ਬਾਬੇ ਚੜ੍ਹਦੀ ਕਲਾ ਦੇ ਵਿੱਚ ਨੇਗੇ। ਆਹ ਸੀਗੇ ਅਸਲੀ ਮਿਹਨਤੀ ਬੰਦੇ। ਹਾਂ ਦੇਖੋ ਮਿੱਤਰੋ, ਹੱਥੀਂ ਤੂੜੀ ਬਣਦੀ, ਸਾਰਾ ਕੁਝ ਦਿਖਾਉਣਾ ਤੁਹਾਨੂੰ। ਤੇ ਇੱਧਰ ਨੌਜਵਾਨ ਫਿਰਦੇ ਨੇ, ਇੱਧਰ ਟਰੈਕਟਰ ਲਾਏ ਹੋਏ ਨੇ ਬਾਬਿਆਂ ਦੇ। ਐ ਬਣਦੀ ਆ ਤੂੜੀ ਹੜੰਬਿਆਂ ਤੋਂ। ਆਹ ਦੇਖੋ ਬਣਦੀ ਤੂੜੀ। ਆਹ ਬਾਈ ਦਾ ਹੜੰਬਾ ਗਾ। ਤੇ ਇੱਧਰ ਆਗਾ, ਇੱਧਰ ਆ ਜਾਓ ਜੀ ਬਾਬਾ ਜੀ, ਮਾੜੀ ਗੱਲਬਾਤ ਕਰੀਏ ਖੜ ਕੇ ਦੋਹਰਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਮਾੜਾ ਜਿਹਾ। ਪਹਿਲਾਂ ਵਾਲਾ ਜ਼ਮਾਨਾ ਹੀ ਚੱਲੀ ਜਾਂਦਾ ਨਾ ਬਾਬਾ?
ਹਾਂ।
ਪਹਿਲਾਂ ਵਾਲਾ ਜ਼ਮਾਨਾ ਹੀ ਚੱਲੀ ਜਾਂਦਾ ਮਾਂ।
ਚਲਾਉਣਾ ਪੈਂਦਾ ਡੰਗਾ ਟਾਂਗਾ ਛੋਟੇ ਲੈ ਕੇ।
ਹਾਂ,
ਨਹੀਂ ਚੱਲਣ ਨਹੀਂ ਦਿੰਦਾ ਕੋਈ, ਪੰਜਾਬ ਦਰੋਹੀ ਵਾਲੇ ਫਿਰਦੇ ਨੇ।
ਹਾਂ, ਤੇ ਐ ਵੱਡੀ ਗੱਲ ਤਾਂ ਮੈਂ ਦੱਸੀ ਆ ਸਾਰੇ ਦਰਸ਼ਕਾਂ ਨੂੰ ਵੀ ਕੋਈ ਵੀ ਬੰਦਾ ਦਿਹਾੜੀ ਤੇ ਨਹੀਂ ਹੈਗਾ, ਵੀ ਅੱਜ ਵੀ ਮੋਹ ਪਿਆਰ ਪੰਜਾਬ ਚ ਹੈਗਾ।
ਮੋਹਰਾਂ ਲੱਗੇ ਹੋਏ ਨੇ ਤਾਂ ਲੱਗ ਨੂੰ ਹੱਥ ਪਿਆ।
ਹਾਂ ਤੇ ਹਾਂ ਹਾਂ, ਇੱਧਰ ਬਾਈ ਫਿਰਦੇ ਨੇਗੇ ਸਾਰੇ, ਮਤਲਬ ਵੀ ਯਾਰ ਦੋਸਤ ਨੇਗੇ, ਕੋਈ ਬੰਦਾ ਦਿਹਾੜੀ ਵਾਲਾ ਨਹੀਂ ਹੈਗਾ, ਸਾਰੇ ਭਾਈ ਨੇਗੇ।
ਤਾਂ ਇਹ ਕਿੱਥੇ ਮੰਜੇ ਤੇ ਨੂੰ।
ਐਦੂ ਪਹਿਲਾਂ ਮੰਨ ਲਓ ਵੀ ਸੱਤ ਕਿੱਲਿਆਂ ਦਾ ਤਾਂ ਨਿਬੇੜਤਾ ਟੋਕਾ, ਬਾ ਫਾਹੇ ਵੱਢਦੇ ਤੁਰੇ ਆਉਂਦੇ ਨੇ। ਕਿੱਥੇ ਵੀ ਅੱਜ ਬੀੜੀਆਂ ਦਾ ਦੌਰ ਚੱਲ ਰਿਹਾਗਾ, ਸਾਡੇ ਲੋਹਾ ਖੇੜ ਦੇ ਵਿੱਚ ਬੀੜੀਆਂ ਦਾ ਦੌਰ ਫੁੱਲ ਹੈਗਾ। ਤੂੜੀ ਤੁਹਾਨੂੰ ਚੈੱਕ ਕਰਾਉਣੇ ਆ ਮਿੱਤਰੋ, ਤੂੜੀ ਪੂਰੀ ਅੱਗ ਕੱਢੂ ਹੈਗੀ। ਦੇਖੋ ਸਹੀ ਤੂੜੀ ਦੇਖੋ, ਐ ਬਣਦੀ ਆ ਅਸਲ ਡੰਗਰਾਂ ਨੂੰ ਚੰਗੀ ਇਹੀ ਆ ਤੂੜੀ, ਜਿਹੜੀ ਆਹ ਤੂੜੀ ਹੈਗੀ।